ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬਰਕਤ ਪਾਰਟ 63, ਤੁਹਾਡਾ ਸਭ ਦਾ ਸਵਾਗਤ ਹੈ ਇਸ ਭਾਗ ਦੇ ਵਿੱਚ। ਆਖਿਰ ਇਸ ਪਾਰਟ ਦੇ ਵਿੱਚ ਕੀ ਹੁੰਦਾ ਹੈ, ਜਾਣਾਂਗੇ ਇਸ ਵੀਡੀਓ ਦੇ ਵਿੱਚ। ਅੰਤ ਤੱਕ ਜ਼ਰੂਰ ਬਣੇ ਰਹੋ। ਸੋ ਦੋਸਤੋ, ਇਸ ਐਪੀਸੋਡ ਦੀ ਸਟਾਰਟਿੰਗ ਦੇ ਵਿੱਚ ਵਿੱਕੀ ਸੜਿਆ ਬਲਿਆ ਪੈਸੇ ਦੀਆਂ ਗੱਲਾਂ ਕਰਦਾ ਹੋਇਆ ਘਰੇ ਆਉਂਦਾ ਹੈ ਤੇ ਉੱਤੋਂ ਮੰਮੀ ਦੀਆਂ ਸੜੀਆਂ ਬਲੀਆਂ ਗੱਲਾਂ ਸੁਣ ਕੇ ਉਸ ਨੂੰ ਹੋਰ ਗੁੱਸਾ ਚੜ੍ਹ ਜਾਂਦਾ ਹੈ। ਆਖਿਰ ਉਸ ਦਾ ਇਹ ਗੱਲ ਜਾਇਜ਼ ਹੀ ਸੀ, ਇਹ ਗੁੱਸਾ ਆਖਿਰ ਕਿਉਂ? ਇਹ ਜਾਣਨ ਲਈ ਆਓ ਅੱਗੇ ਦੀ ਕਹਾਣੀ ਜਾਣਦੇ ਹਾਂ। ਤੇ ਉਸ ਨੂੰ ਸਾਰੀ ਗੱਲ ਦੱਸਦੀ ਹੈ ਕਿਵੇਂ ਕਮੇਟੀ ਵਾਲੀ ਗੱਲ ਹੋਈ, ਕੀ ਹੋਇਆ ਉੱਥੇ। ਗਲਤੀ ਤਾਂ ਉਹਦੀ ਆਪਣੀ ਸੀ, ਦੋਸ਼ ਉਹਨੇ ਸਾਰਾ ਸੋਨੂ ਹੁਣਾਂ ਦਾ ਲਾ ਦਿੱਤਾ। ਪਰ ਉਸ ਨੂੰ ਇਹ ਗੱਲ ਦਾ ਪੱਖ ਨਹੀਂ ਸੀ ਕਿ ਉਹ ਸੁਣ ਰਹੇ ਸੀ ਉਸ ਦੀਆਂ ਗੱਲਾਂ ਨੂੰ। ਤੇ ਆਖਿਰਕਾਰ ਉਹਨਾਂ ਨੂੰ ਪਤਾ ਲੱਗ ਗਿਆ ਤੇ ਸਾਰਾ ਕਸੂਰ ਉਹਨਾਂ ਨੇ ਸੋਨੂ, ਜੀਤਾ, ਉਹਨਾਂ ਦੀ ਬੇਬੇ ਤੇ ਬਾਪੂ ਦਾ ਕਰ ਦਿੱਤਾ। ਫਿਰ ਉੱਤੋਂ ਵਿੱਕੀ ਪ੍ਰੀਤ ਨੇ ਜਦੋਂ ਸੱਚੀਆਂ ਗੱਲਾਂ ਸੁਣਾਈਆਂ ਤਾਂ ਵਿੱਕੀ ਨੂੰ ਗੁੱਸਾ ਚੜ੍ਹਨ ਕਰਕੇ ਉਸਨੇ ਪ੍ਰੀਤ ਦੇ ਉੱਤੇ ਹੱਥ ਚੁੱਕਣ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਇਹ ਸੋਨੂ ਸੁਣ ਕੇ ਸਹਿਣ ਨਹੀਂ ਕਰ ਪਾਇਆ। ਆਖਿਰ ਸੀ ਤੇ ਉਹਦੀ ਭੈਣ, ਉੱਥੇ ਪਹੁੰਚ ਗਿਆ ਤੇ ਵਿੱਕੀ ਨੂੰ ਸਮਝਾਇਆ ਕਿ ਤੇਰੀ ਹਿੰਮਤ ਕਿਵੇਂ ਹੋਈ ਮੇਰੀ ਭੈਣ ਤੇ ਹੱਥ ਚੁੱਕਣ ਦੀ। ਫਿਰ ਬਾਪੂ ਜੀ ਨੇ ਸਭ ਨੂੰ ਘਰੇ ਘੱਲ ਕੇ ਵਿੱਕੀ ਨੂੰ ਆਪ ਸਮਝਾਇਆ ਤੇ ਵਿੱਕੀ ਥੋੜ੍ਹਾ ਹਟਿਆ, ਨਹੀਂ ਤੇ ਉਹ ਹਟਣ ਵਾਲਾ ਨਹੀਂ ਸੀ। ਤੇ ਉਸਨੇ ਕਿਹਾ ਕਿ ਉਸਨੇ ਪ੍ਰੀਤ ਨੂੰ ਕੁਝ ਨਹੀਂ ਕਿਹਾ, ਪਰ ਇਹ ਗੱਲ ਉਸਦੀ ਝੂਠੀ ਸੀ। ਆਖਿਰ ਫਿਰ ਜਦੋਂ ਜੀਤਾ ਤੇ ਉਸਦੀ ਸੱਸ ਘਰੇ ਜਾਂਦੀਆਂ ਹਨ, ਉਹ ਇਸੇ ਵਿਸ਼ੇ ਵਿੱਚ ਗੱਲਾਂ ਕਰਦੀਆਂ ਹਨ ਤੇ ਪ੍ਰੀਤ ਦੂਜੇ ਪਾਸੇ ਸੋਚਾਂ 'ਚ ਪਈ ਰੋਣ ਡਈ ਹੁੰਦੀ ਹੈ ਤੇ ਉਸਨੂੰ ਮੰਮੀ ਦੇ ਪਰਸ ਵਿੱਚ ਪੈਸੇ ਪਾਉਣ ਵਾਲੀ ਗੱਲ ਚੇਤਾ ਆਉਂਦੀ ਹੈ। ਜਦ ਉਹ ਪੈਸੇ ਪਰਸ 'ਚ ਦੇਖਦੀ ਹੈ ਤਾਂ ਉਸਦੇ ਨਹੀਂ ਹੁੰਦੇ ਹਨ। ਉਸ ਦਾ ਸਾਰਾ ਸ਼ੱਕ, ਜਿਵੇਂ ਕਿ ਅਸੀਂ ਪਿਛਲੀ ਵੀਡੀਓ ਦੇ ਵਿੱਚ ਦੇਖਿਆ ਕਿ ਮੰਮੀ ਜੀ ਤੇ ਜਾਂਦਾ ਹੈ ਤੇ ਉਸ ਨੂੰ ਬਹੁਤ ਗੁੱਸਾ ਚੜ੍ਹ ਜਾਂਦਾ ਹੈ। ਆਖਿਰ ਉਸ ਦੀ ਗਲਤ ਫਹਿਮੀ ਸੀ, ਪਰ ਇਸ ਵਿੱਚ ਕਸੂਰ ਮੰਮੀ ਜੀ ਦਾ ਨਿਕਲ ਗਿਆ। ਫਿਰ ਵਿੱਕੀ ਨੇ ਦੱਸਿਆ ਕਿ ਪੈਸੇ ਉਸਨੇ ਕੱਢੇ ਹਨ, ਤਾਂ ਜਵਾਬ ਵਿੱਚ ਉਹਨੇ ਕਿਹਾ ਕਿਸੇ ਨਾ ਕਿਸੇ ਨੇ ਤੇ ਕੱਢੇ ਹਨ। ਤਾਂ ਵਿੱਕੀ ਨੇ ਉਸਦੇ ਉੱਤੇ ਲਿਆਣ ਕੇ ਪੈਸੇ ਸਿੱਟ ਦਿੱਤੇ। ਤੁਹਾਨੂੰ ਕੀ ਲੱਗਦਾ ਹੈ, ਇਸ ਵਿੱਚ ਗਲਤੀ ਪ੍ਰੀਤ ਦੀ ਸੀ ਜਾਂ ਉਸ ਦੀ ਸੱਸ ਤੇ ਵਿੱਕੀ ਦੀ? ਕਮੈਂਟ ਵਿੱਚ ਜ਼ਰੂਰ ਦੱਸਣਾ। ਤੇ ਨਾਲੇ ਕੀ ਤੁਹਾਨੂੰ ਲੱਗਦਾ ਹੈ ਇਹ ਕਹਾਣੀ ਨਵਾਂ ਮੋੜ ਲੈ ਕੇ ਆਏਗੀ? ਆਖਿਰ ਇਸ ਤੋਂ ਬਾਅਦ ਪ੍ਰੀਤ ਉਹ ਪੈਸੇ ਮੋੜਦੀ ਹੈ ਜਾਂ ਨਹੀਂ? ਜਾਣਾਂਗੇ ਅਗਲੇ ਭਾਗ ਵਿੱਚ। ਧੰਨਵਾਦ।